ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਮੰਤਰੀ ਸ਼੍ਰੀਮਤੀ ਬਲਜੀਤ ਕੌਰ ਜੀ ਦੇ ਜਾਰੀ ਹਦਾਇਤਾਂ ਦੇ ਅਨੁਸਾਰ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਕਿਸ਼ਨਗੜ੍ਹ ਫਰਵਾਹੀ ਧੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਤੇ 21 ਨਵਜੰਮੀਆਂ ਲੜਕੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਉਹਨਾਂ ਦਾ ਸਨਮਾਨ ਬੇਬੀ ਕਿੱਟਾਂ ਤੇ ਬੇਬੀ ਕੰਬਲੀਆਂ ਦੇ ਕੇ ਵੀ ਕੀਤਾ ਗਿਆ। ਉੱਥੇ ਇਸ ਮੌਕੇ ਤੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਭਿੱਖੀ ਸ਼੍ਰੀਮਤੀ ਹਰਜਿੰਦਰ ਕੌਰ ਦੇ ਵੱਲੋਂ ਸਮਾਜ ਦੇ ਵਿੱਚ ਧੀਆਂ ਦੇ ਬਣਦੇ ਸਤਿਕਾਰ ਦੇ ਸੰਬੰਧਿਤ ਲੋਕਾਂ ਨੂੰ ਜਾਗਰਿਤ ਵੀ ਕੀਤਾ ਗਿਆ।
ਹਾਂਜੀ, ਮੈਂ ਸੀਡੀਪੀਓ ਭਿੱਖੀ। ਅਸੀਂ ਅੱਜ ਪਿੰਡ ਫਰਮਾਹੀ ਦੇ ਵਿੱਚ ਲੜਕੀਆਂ ਦੀ ਲੋਹੜੀ ਮਨਾਈ ਹੈ। 21 ਲੜਕੀਆਂ ਨੂੰ ਅਸੀਂ ਕੰਬਲ ਦਿੱਤੇ ਆ ਤੇ ਨਾਲ ਉਹਨਾਂ ਦੀਆਂ ਬੇਬੀ ਕਿਟਸ ਦਿੱਤੀਆਂ ਨੇ, ਜਿਹਦੇ ਵਿੱਚ ਬੱਚਿਆਂ ਦਾ ਵਰਤਣ ਵਾਲਾ ਸਮਾਨ ਸੀਗਾ। ਤੇ ਇਹ ਕੋਈ ਕੰਬਲ ਦੇਣਾ ਜਾਂ ਕਿੱਟਾਂ ਦੇਣਾ ਕੋਈ ਇਹ ਸਰਕਾਰ ਵੱਲੋਂ ਇਹ ਨਹੀਂ ਹੈਗਾ ਵੀ ਅਸੀਂ ਕੋਈ ਬੱਚਿਆਂ ਨੂੰ, ਆਪਾਂ ਤਾਂ ਇੱਕ ਇਸ ਤਰ੍ਹਾਂ ਦਾ ਤੋਹਫਾ ਦੇ ਰਹੇ ਹਾਂ ਵੀ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ, ਉਹਨਾਂ ਦੇ ਮਾਪਿਓ ਨੂੰ ਮੋਟੀਵੇਟ ਕਰਨ ਲਈ, ਤਾਂ ਕਿ ਮਾਪਿਓ ਬੱਚਿਆਂ ਨੂੰ ਲੜਕਿਆਂ ਦੇ ਬਰਾਬਰ ਹੀ ਸਮਝਣ। ਲੜਕੇ ਲੜਕੀ ਦਾ ਬਰਾਬਰ ਦਾ ਅਧਿਕਾਰ ਹੁੰਦਾ ਹੈ। ਇਸ ਕਰਕੇ ਆਪਦੀਆਂ ਬੱਚੀਆਂ ਦੀ ਵੀ ਓਨੀ ਖੁਸ਼ੀ ਮਨਾਓ ਜਿੰਨੀ ਆਪਾਂ ਲੜਕਿਆਂ ਦੀ ਮਨਾਉਣੇ ਆ, ਤੇ ਬੱਚੀਆਂ ਨੂੰ ਪੜ੍ਹਾਓ ਤਾਂ ਕਿ ਬੱਚੀਆਂ ਅੱਗੇ ਜਾ ਕੇ ਸਮਾਜ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ ਤੇ ਲੜਕਿਆਂ ਨਾਲੋਂ ਅੱਗੇ ਜਾ ਸਕਣ ਤੇ ਤਰੱਕੀ ਕਰਨ। ਇੰਨਾ ਹੀ ਕਹਿਣੀ ਹੈ।
Aone punjabi tv ਦੇ ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ। ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਮੰਤਰੀ ਸ਼੍ਰੀਮਤੀ ਬਲਜੀਤ ਕੌਰ ਜੀ ਦੇ ਜਾਰੀ ਹਦਾਇਤਾਂ ਦੇ ਅਨੁਸਾਰ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਕਿਸ਼ਨਗੜ੍ਹ ਫਰਵਾਹੀ ਧੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਤੇ 21 ਨਵਜੰਮੀਆਂ ਲੜਕੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਉਹਨਾਂ ਦਾ ਸਨਮਾਨ ਬੇਬੀ ਕਿੱਟਾਂ ਤੇ ਬੇਬੀ ਕੰਬਲੀਆਂ ਦੇ ਕੇ ਵੀ ਕੀਤਾ ਗਿਆ। ਉੱਥੇ ਇਸ ਮੌਕੇ ਤੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਭਿੱਖੀ ਸ਼੍ਰੀਮਤੀ ਹਰਜਿੰਦਰ ਕੌਰ ਦੇ ਵੱਲੋਂ ਸਮਾਜ ਦੇ ਵਿੱਚ ਧੀਆਂ ਦੇ ਬਣਦੇ ਸਤਿਕਾਰ ਦੇ ਸੰਬੰਧਿਤ ਲੋਕਾਂ ਨੂੰ ਜਾਗਰਿਤ ਵੀ ਕੀਤਾ ਗਿਆ।
ਹਾਂਜੀ, ਮੈਂ ਸੀਡੀਪੀਓ ਭਿੱਖੀ। ਅਸੀਂ ਅੱਜ ਪਿੰਡ ਫਰਮਾਹੀ ਦੇ ਵਿੱਚ ਲੜਕੀਆਂ ਦੀ ਲੋਹੜੀ ਮਨਾਈ ਹੈ। 21 ਲੜਕੀਆਂ ਨੂੰ ਅਸੀਂ ਕੰਬਲ ਦਿੱਤੇ ਆ ਤੇ ਨਾਲ ਉਹਨਾਂ ਦੀਆਂ ਬੇਬੀ ਕਿਟਸ ਦਿੱਤੀਆਂ ਨੇ, ਜਿਹਦੇ ਵਿੱਚ ਬੱਚਿਆਂ ਦਾ ਵਰਤਣ ਵਾਲਾ ਸਮਾਨ ਸੀਗਾ। ਤੇ ਇਹ ਕੋਈ ਕੰਬਲ ਦੇਣਾ ਜਾਂ ਕਿੱਟਾਂ ਦੇਣਾ ਕੋਈ ਇਹ ਸਰਕਾਰ ਵੱਲੋਂ ਇਹ ਨਹੀਂ ਹੈਗਾ ਵੀ ਅਸੀਂ ਕੋਈ ਬੱਚਿਆਂ ਨੂੰ, ਆਪਾਂ ਤਾਂ ਇੱਕ ਇਸ ਤਰ੍ਹਾਂ ਦਾ ਤੋਹਫਾ ਦੇ ਰਹੇ ਹਾਂ ਵੀ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ, ਉਹਨਾਂ ਦੇ ਮਾਪਿਓ ਨੂੰ ਮੋਟੀਵੇਟ ਕਰਨ ਲਈ, ਤਾਂ ਕਿ ਮਾਪਿਓ ਬੱਚਿਆਂ ਨੂੰ ਲੜਕਿਆਂ ਦੇ ਬਰਾਬਰ ਹੀ ਸਮਝਣ। ਲੜਕੇ ਲੜਕੀ ਦਾ ਬਰਾਬਰ ਦਾ ਅਧਿਕਾਰ ਹੁੰਦਾ ਹੈ। ਇਸ ਕਰਕੇ ਆਪਦੀਆਂ ਬੱਚੀਆਂ ਦੀ ਵੀ ਓਨੀ ਖੁਸ਼ੀ ਮਨਾਓ ਜਿੰਨੀ ਆਪਾਂ ਲੜਕਿਆਂ ਦੀ ਮਨਾਉਣੇ ਆ, ਤੇ ਬੱਚੀਆਂ ਨੂੰ ਪੜ੍ਹਾਓ ਤਾਂ ਕਿ ਬੱਚੀਆਂ ਅੱਗੇ ਜਾ ਕੇ ਸਮਾਜ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ ਤੇ ਲੜਕਿਆਂ ਨਾਲੋਂ ਅੱਗੇ ਜਾ ਸਕਣ ਤੇ ਤਰੱਕੀ ਕਰਨ। ਇੰਨਾ ਹੀ ਕਹਿਣੀ ਹੈ।
Aone punjabi tv ਦੇ ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ। ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਮੰਤਰੀ ਸ਼੍ਰੀਮਤੀ ਬਲਜੀਤ ਕੌਰ ਜੀ ਦੇ ਜਾਰੀ ਹਦਾਇਤਾਂ ਦੇ ਅਨੁਸਾਰ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਕਿਸ਼ਨਗੜ੍ਹ ਫਰਵਾਹੀ ਧੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਤੇ 21 ਨਵਜੰਮੀਆਂ ਲੜਕੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਉਹਨਾਂ ਦਾ ਸਨਮਾਨ ਬੇਬੀ ਕਿੱਟਾਂ ਤੇ ਬੇਬੀ ਕੰਬਲੀਆਂ ਦੇ ਕੇ ਵੀ ਕੀਤਾ ਗਿਆ। ਉੱਥੇ ਇਸ ਮੌਕੇ ਤੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਭਿੱਖੀ ਸ਼੍ਰੀਮਤੀ ਹਰਜਿੰਦਰ ਕੌਰ ਦੇ ਵੱਲੋਂ ਸਮਾਜ ਦੇ ਵਿੱਚ ਧੀਆਂ ਦੇ ਬਣਦੇ ਸਤਿਕਾਰ ਦੇ ਸੰਬੰਧਿਤ ਲੋਕਾਂ ਨੂੰ ਜਾਗਰਿਤ ਵੀ ਕੀਤਾ ਗਿਆ।
ਹਾਂਜੀ, ਮੈਂ ਸੀਡੀਪੀਓ ਭਿੱਖੀ।
ਅਸੀਂ ਅੱਜ ਪਿੰਡ ਫਰਮਾਹੀ ਦੇ ਵਿੱਚ ਲੜਕੀਆਂ ਦੀ ਲੋਹੜੀ ਮਨਾਈ ਹੈ। 21 ਲੜਕੀਆਂ ਨੂੰ ਅਸੀਂ ਕੰਬਲ ਦਿੱਤੇ ਆ ਤੇ ਨਾਲ ਉਹਨਾਂ ਦੀਆਂ ਬੇਬੀ ਕਿਟਸ ਦਿੱਤੀਆਂ ਨੇ, ਜਿਹਦੇ ਵਿੱਚ ਬੱਚਿਆਂ ਦਾ ਵਰਤਣ ਵਾਲਾ ਸਮਾਨ ਸੀਗਾ। ਤੇ ਇਹ ਕੋਈ ਕੰਬਲ ਦੇਣਾ ਜਾਂ ਕਿੱਟਾਂ ਦੇਣਾ ਕੋਈ ਇਹ ਸਰਕਾਰ ਵੱਲੋਂ ਇਹ ਨਹੀਂ ਹੈਗਾ ਵੀ ਅਸੀਂ ਕੋਈ ਬੱਚਿਆਂ ਨੂੰ, ਆਪਾਂ ਤਾਂ ਇੱਕ ਇਸ ਤਰ੍ਹਾਂ ਦਾ ਤੋਹਫਾ ਦੇ ਰਹੇ ਹਾਂ ਵੀ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ, ਉਹਨਾਂ ਦੇ ਮਾਪਿਓ ਨੂੰ ਮੋਟੀਵੇਟ ਕਰਨ ਲਈ, ਤਾਂ ਕਿ ਮਾਪਿਓ ਬੱਚਿਆਂ ਨੂੰ ਲੜਕਿਆਂ ਦੇ ਬਰਾਬਰ ਹੀ ਸਮਝਣ। ਲੜਕੇ ਲੜਕੀ ਦਾ ਬਰਾਬਰ ਦਾ ਅਧਿਕਾਰ ਹੁੰਦਾ ਹੈ। ਇਸ ਕਰਕੇ ਆਪਦੀਆਂ ਬੱਚੀਆਂ ਦੀ ਵੀ ਓਨੀ ਖੁਸ਼ੀ ਮਨਾਓ ਜਿੰਨੀ ਆਪਾਂ ਲੜਕਿਆਂ ਦੀ ਮਨਾਉਣੇ ਆ, ਤੇ ਬੱਚੀਆਂ ਨੂੰ ਪੜ੍ਹਾਓ ਤਾਂ ਕਿ ਬੱਚੀਆਂ ਅੱਗੇ ਜਾ ਕੇ ਸਮਾਜ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ ਤੇ ਲੜਕਿਆਂ ਨਾਲੋਂ ਅੱਗੇ ਜਾ ਸਕਣ ਤੇ ਤਰੱਕੀ ਕਰਨ। ਇੰਨਾ ਹੀ ਕਹਿਣੀ ਹੈ।
Aone punjabi TV ਦੇ ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ।